ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟਸ ਲੈ ਕੇ, ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟਸ ਲੈ ਕੇ ਆਏ ਹਾਂ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀ ਜੋਰਜੱਟ ਦੇ ਸੂਟ ਦੀ, ਹਨਾ। ਜੋ ਵੀ ਮੇਰੇ ਕੋਲੇ ਹੈਗੇ ਨੇ, ਹਨਾ, ਇੱਕ ਜਾਂ ਦੋ ਸੂਟ ਜਿੰਨੇ ਵੀ, ਕਿਉਂਕਿ ਮੇਰੇ ਕੋਲੇ ਹੁਣ ਕੋਈ ਕੋਈ ਸੂਟ ਹੈਗਾ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਲੈ ਸਕਦੇ ਹੋਗੇ। ਮੈਂ ਤੁਹਾਨੂੰ ਸਟਾਕ ਦਿਖਾਉਣੀ ਹੈਗੀ। ਦੇਖੋ ਜੀ, ਪਹਿਲਾ ਸੂਟ ਇਹ ਵਾਲਾ ਹੈਗਾ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇਗੀਆਂ, ਹਨਾ, ਤੇ ਪਰ ਸ਼ਰਟ ਲਈ ਨਾ ਕਿਹੋ ਪਲੀਜ਼, ਹਨਾ, ਕੱਲੀ ਸ਼ਰਟ ਨਹੀਂ ਮਿਲਦੀ ਹੈਗੀ, ਪੂਰਾ ਸੂਟ ਮਿਲੂਗਾ ਇਹਦੇ ਵਿੱਚੋਂ। ਸ਼ਰਟ ਲਈ ਤਾਂ ਬਿਲਕੁਲ ਵੀ ਨਾ ਕਿਹੋ, ਮੇਰੀ ਰਿਕੁਐਸਟ ਹੈ ਤੁਹਾਨੂੰ। 1050 ਰੁਪਏ ਦਾ ਇਹ ਸੂਟ ਨੇਗੇ ਜਿਹੜੇ ਮੈਂ ਅੱਜ ਤੁਹਾਨੂੰ ਦਿਖਾਉਂਗੀ ਜੋਰਜੱਟ ਦੇ। ਜਿਹੜੇ ਵੀ ਮੇਰੇ ਕੋਲ ਹੈਗੇ ਨੇਗੇ ਮੈਂ ਤੁਹਾਨੂੰ ਦਿਖਾ ਦਿੰਦੀ ਹੈਗੀ, ਠੀਕ ਹੈ। ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ ਇਹਦਾ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ ਇਹਦਾ। ਇਹਦੇ ਨਾਲ ਤੁਸੀਂ ਵਾਈਟ ਦੁਪੱਟਾ ਵੀ ਰੱਖ ਸਕਦੇ ਹੋਗੇ, ਫਰੋਜ਼ੀ ਦੁਪੱਟਾ ਵੀ ਰੱਖ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ ਜਦੋਂ ਇਹ ਸਟਿਚ ਹੋ ਗਿਆ। ਥੋੜਾ ਜਿਹਾ ਸਟਿਚਿੰਗ ਤੇ ਵੀ ਡਿਪੈਂਡ ਹੁੰਦਾ ਹੈ ਨਾ, ਜਿੱਦਾਂ ਕਿ ਅਸੀਂ ਦੇਖੋ ਇਹ ਟੈਪੀ ਦੇ ਵਿੱਚ ਸੂਟ ਸੀਗਾ ਤੇ ਇਹ ਤਾਂ ਦੇਖੋ ਬਹੁਤ ਸਾਰੇ ਸੂਟ ਜਿਹੜੇ ਨੇ ਸਟਿਚ ਕੀਤੇ ਹੁੰਦੇ ਨੇ ਆਪਣੇ, ਪਰ ਆਪਾਂ ਤੋਂ ਵੀਡੀਓ ਨਹੀਂ ਪੈਂਦੀ ਹੈਗੀ ਕਿਉਂਕਿ ਆਪਾਂ ਤੋਂ ਸਟਾਕ ਕਦੇ ਕਦੀ ਪਾਉਂਦੇ ਆਪਾਂ ਸਟਿਚਿੰਗ ਵਾਲੀ ਵੀਡੀਓ, ਸਟਾਕ ਵਾਲੀ ਵੀਡੀਓ ਹੀ ਪੈ ਜੇ ਮਤਲਬ ਉਹ ਵੀ ਬਹੁਤਾ। ਕੱਲ ਸਾਡੇ ਤੋਂ ਵੀਡੀਓ ਨਹੀਂ ਪਈ ਹੈਗੀ ਬਿਜ਼ੀ ਹੋਣ ਕਰਕੇ। ਦੇਖੋ ਜੀ, ਪਹਿਲਾ ਸੂਟ ਇਹ ਸੀਗਾ। ਸਕਰੀਨਸ਼ਾਟ ਲੈ ਲਿਓ, ਜਿਹੜੀ ਵੀ ਭੈਣ ਨੂੰ ਪਸੰਦ ਆਉਂਦਾ ਹੈਗਾ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ। 1050 ਇਹਦਾ ਪ੍ਰਾਈਸ ਹੈਗਾ। ਆਹ ਸੂਟ, ਆਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ, ਦੇਖੋ ਜੀ। ਠੀਕ ਹੈ ਜੀ। ਇਹਦੇ ਨਾਲ ਤੁਸੀਂ ਡਾਰਕ ਗ੍ਰੀਨ ਕਲਰ ਦਾ ਜਾਂ ਜਿੱਦਾਂ ਕਿ ਇਹਦੇ ਵਿੱਚ ਪੀਚ, ਡਾਰਕ ਪੀਚ ਜਿਹਾ ਕਲਰ ਹੈਗਾ, ਉਸ ਤਰ੍ਹਾਂ ਦਾ ਤੁਸੀਂ ਦੁਪੱਟਾ ਰੱਖ ਸਕਦੇ ਹੋਗੇ ਟਾਈ ਐਂਡ ਡਾਈ। ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ ਇਹ ਵੀ ਸਟਿਚ ਹੋ ਕੇ। ਪ੍ਰਿੰਟ ਨੇ ਜਿਹੜੇ ਸਾਰੇ ਸੋਹਣੇ ਨੇਗੇ, ਤੁਸੀਂ ਬੇਫਿਕਰ ਹੋ ਕੇ ਪ੍ਰਿੰਟ ਲੈ ਸਕਦੇ ਹੋ ਆਪਣੇ ਕੋਲੋਂ, ਬਹੁਤ ਸੋਹਣੇ ਪ੍ਰਿੰਟ ਆਉਂਦੇ ਨੇ। ਦੇਖੋ ਜੀ, ਮੈਂ ਵੀ ਇਹਨਾਂ ਦੇ ਵਿੱਚੋਂ ਇੱਕ ਸੂਟ ਸਟਿਚ ਕਰਵਾਇਆ ਹੈਗਾ। ਇਹਦਾ ਵੀ 1050 ਪ੍ਰਾਈਸ ਹੈਗਾ। ਤੇ ਇਹ ਵਾਲਾ ਸੂਟ ਵੀ ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਇਹਦਾ ਵੀ। ਤੇ ਇਹ ਸੂਟ ਆਪਣੇ ਇੰਨੇ ਕੁ ਸੇਲ ਹੋਏ ਨੇ, ਇੰਨੇ ਕੁ ਸੇਲ ਹੋਏ ਨੇ, ਆਪਾਂ ਚੌਥੀ ਵਾਰ ਸਟਾਕ ਲਿਆ ਕੇ ਸੇਲ ਕੀਤਾ ਹੈਗਾ। ਉਸ ਤੋਂ ਬਾਅਦ ਵੀ ਜਦੋਂ ਵੀਡੀਓ ਪਈ ਹੈਗੀ ਹਨਾ, ਉਸ ਤੋਂ ਬਾਅਦ ਵੀ ਐਨੇ ਮੈਸੇਜ ਆਏ, ਜੋ ਜੋ ਮੇਰੇ ਕੋਲ ਹੈਗੇ ਸੀ ਮੈਂ ਦੇ ਦਿੱਤੇ ਸੀਗੇ, ਜੋ ਮਤਲਬ ਹੈ ਨਹੀਂ ਸੀਗੇ ਮੈਂ ਫਿਰ ਉਹ ਕਿੱਥੋਂ ਦੇ ਸਕਦੀ ਸੀ, ਕਿਉਂਕਿ ਰੀਸਟਾਕ ਨਹੀਂ ਹੋਇਆ ਹੈਗਾ ਸਟਾਕ, ਹੈ ਨਾ ਜੀ। ਲਓ ਜੀ, ਤੇ ਫਿਰ ਕਲਰ ਇਹ ਹੈਗਾ। ਇਹ ਵੀ ਜਿੱਦਾਂ ਕਿ ਤੁਸੀਂ ਡਰੈਸ ਬਣਾਉਣੀ ਹੈ, ਮੈਂ ਸੱਚ ਆਪਣੀ ਡਰੈਸ ਬਣਾਈ ਹੈਗੀ, ਮੈਂ ਤੁਹਾਨੂੰ ਨਾ ਹੁਣ ਮੇਰੀ ਉਧਰ ਪਈ ਹੈ, ਕੱਲ੍ਹ ਨੂੰ ਦਿਖਾਉਂਗੀ ਤੁਹਾਨੂੰ। ਮੈਂ ਡਰੈਸ ਪਾ ਕੇ ਹੀ ਤੁਹਾਡੇ ਨਾਲ ਮਤਲਬ ਵੀਡੀਓ ਸ਼ੇਅਰ ਕਰੂੰਗੀ, ਤੁਸੀਂ ਦੇਖਿਓ। ਉੱਦਾਂ ਇਹਨੂੰ ਡਰੈਸ ਬਣਾ ਸਕਦੇ ਹੋ ਤੁਸੀਂ, ਵਨ ਪੀਸ ਲੌਂਗ, ਕਾਫੀ ਜ਼ਿਆਦਾ ਸੋਹਣੀ ਡਰੈਸ ਬਣੀ ਹੈਗੀ। ਤੇ ਇਹ ਵਾਲਾ ਸੂਟ ਦਾ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ, ਬਰਾਊਨੀ ਜਿਹਾ ਸ਼ੇਡ ਆ। ਦੇਖੋ, ਪ੍ਰਿੰਟ ਸਾਰੇ ਹੀ ਸੋਹਣੇ ਨੇਗੇ। ਤੇ ਜਿੱਦਾਂ ਵੀ ਹੈ ਨਾ ਤੁਸੀਂ ਲੈਣਾ ਚਾਹੁੰਦੇ ਹੋਗੇ, ਜੋ ਵੀ ਤੁਹਾਨੂੰ ਪਸੰਦ ਆਉਂਦਾ ਗਾ ਲੈ ਸਕਦੇ ਹੋ, ਪਰ ਸ਼ਰਟ ਨਹੀਂ ਮਿਲਣੀ ਹੈਗੀ। ਤੇ ਆਪਾਂ ਨੂੰ ਇੱਕ ਫੋਨ ਆਉਂਦੇ ਹੁੰਦੇ ਨੇ ਬੁਟੀਕ ਵਾਲੀਆਂ ਭੈਣਾਂ ਦੇ ਹਨਾ, ਵੀ ਅਸੀਂ ਸਟਾਕ ਤੁਸੀਂ ਦੱਸੋ ਕਿੱਥੋਂ ਲੈਣਾ। ਤੇ ਜੇ ਤੁਸੀਂ ਸਟਾਕ ਲੈਣਾ, ਆਪਾਂ ਸਟਾਕ ਦਿੰਦੇ ਆਂਗੇ, ਆਪਣੇ ਕੋਲੋਂ ਤੁਸੀਂ ਸਟਾਕ ਲੈ ਸਕਦੇ ਹੋ, ਮੇਰੇ ਕੋਲੇ ਵਿਜ਼ਿਟ ਕਰਕੇ ਵੀ ਲੈ ਸਕਦੇ ਹੋਗੇ, ਜਾਂ ਫਿਰ ਤੁਸੀਂ ਆਪਣਾ ਆਨਲਾਈਨ ਜੋ ਜੋ ਤੁਹਾਨੂੰ ਪਸੰਦ ਆਉਂਦਾ ਹੈਗਾ, ਤੁਸੀਂ ਮਤਲਬ WhatsApp ਤੇ ਸਿਲੈਕਟ ਕਰਕੇ ਤੁਸੀਂ ਆਪਣਾ ਸਟਾਕ ਮੰਗਵਾ ਸਕਦੇ ਹੋਗੇ। ਤੇ ਉਸ ਤਰ੍ਹਾਂ ਮਤਲਬ ਤੁਸੀਂ ਮੇਰੇ ਤੋਂ ਹੀ ਸਟਾਕ ਲੈ ਸਕਦੇ ਹੋਗੇ, ਆਪਾਂ ਦਿੰਦੇ ਆਂਗੇ, ਕਈ ਭੈਣਾਂ ਨੇ ਲਿਆ ਹੈਗਾ ਬੁਟੀਕ ਵਾਲੀਆਂ ਨੇ। ਇਸ ਤੋਂ ਬਾਅਦ ਆ ਜਾਣਗੇ ਜੀ, ਇਹਨਾਂ ਦੇ ਵਿੱਚੋਂ ਇੱਕ ਇੱਕ ਜਾਂ ਦੋ ਦੋ ਸੂਟ ਰਹਿੰਦੇ ਨੇਗੇ, ਜ਼ਿਆਦਾ ਸੂਟ ਨਹੀਂ ਹੈਗੇ। ਦੇਖੋ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ। ਇਹਦੇ ਨਾਲ ਤੁਸੀਂ ਦੁਪੱਟਾ ਰੱਖ ਸਕਦੇ ਹੋਗੇ ਇੱਕ ਕਲਰ ਦਾ। ਠੀਕ ਹੈ ਜੀ। ਤੇ ਇਹ ਚੈੱਕ ਜੋਰਜੱਟ ਹੈਗੀ ਸਟੱਫ, ਜੋਰਜੱਟ ਦੇ ਸੂਟ ਨੇਗੇ। ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਵੀ ਕਿਹਾ ਗਾ ਤੁਹਾਨੂੰ ਵੀ ਜੋਰਜੱਟ ਦੇ ਸੂਟ ਨੇਗੇ, ਤੇ ਕਾਫੀ ਭੈਣਾਂ ਦੀ ਡਿਮਾਂਡ ਸੀਗੀ। ਫਟਾਫਟ ਆਪਣੇ ਆਰਡਰ ਕਰਕੇ ਤੁਸੀਂ ਲੈ ਲਿਓ। 1050 ਪ੍ਰਾਈਸ ਹੈਗਾ। ਤੇ ਜਿਹੜੀ ਪੇਮੈਂਟ ਹੈਗੀ, ਜਿਹੜੀ ਭੈਣ ਦੀ ਪਹਿਲਾਂ ਪੇਮੈਂਟ ਆਊਗੀ ਨਾ, ਆਪਾਂ ਉਹਨੂੰ ਦੇਵਾਂਗੇ। ਜਿਹਦੀ ਲੇਟ ਆਊਗੀ, ਜੇ ਨਾ ਹੋਇਆ ਨਾ ਪੁੱਛ ਲਿਓ ਇੱਕ ਵਾਰੀ, ਫਿਰ ਉਹਨੂੰ ਨਹੀਂ ਸੂਟ ਮਿਲਦਾ ਹੈਗਾ। ਜਿਹੜੀ ਭੈਣ ਪਹਿਲਾਂ ਪੇਮੈਂਟ ਕਰ ਦੂਗੀ, ਉਹਨੂੰ ਆਪਾਂ ਸੂਟ ਦੇ ਦਾਂਗੇ। ਆਹ ਕਲਰ ਦੇਖੋ, ਇਹ ਇੱਕੋ ਹੀ ਸੂਟ ਹੈਗਾ ਆਪਣੇ ਕੋਲੇ। ਹੁਣ ਮੈਂ ਦੱਸੀ ਜਾਂਦੀ ਹਾਂ ਕਿੰਨੇ ਕਿੰਨੇ ਸੂਟ ਹੈਗੇ ਨੇਗੇ। ਹੁਣ ਇਹ ਇੱਕ ਭੈਣ ਨੂੰ ਹੀ ਮਿਲੂਗਾ। ਦੇਖੋ, ਆਪਣੇ ਨਾਲ YouTube ਤੇ 3500 ਕਸਟਮਰ ਐਡ ਹੈਗਾ, ਹੁਣ 3500 ਚੋਂ ਇੱਕ ਨੂੰ ਹੀ ਮਿਲੂਗਾ। ਤੁਸੀਂ ਲੈ ਸਕਦੇ ਹੋ ਜਿਨ੍ਹਾਂ ਨੂੰ ਵੀ ਪਸੰਦ ਆ। 1050 ਪ੍ਰਾਈਸ ਹੈ ਇਹਦਾ। ਕਾਫੀ ਜ਼ਿਆਦਾ ਸੋਹਣੇ ਪ੍ਰਿੰਟ ਨੇ, ਸਟੱਫ ਵੀ ਇੰਨਾ ਜ਼ਿਆਦਾ ਸੌਫਟ ਹੈ ਜਿੰਨਾ ਵੀ ਕਹਿ ਲਓ।
ਇਹਦੇ ਵਿੱਚ ਹੈਗੇ ਨੇ ਦੋ ਸੂਟ। ਦੇਖੋ ਜੀ, ਜਿਹੜੀਆਂ ਭੈਣਾਂ ਠੀਕ ਰੇਟ ਦੇ ਵਿੱਚ ਆਪਾਂ ਨੂੰ ਮੈਸੇਜ ਕਰ ਦਿੰਦੇ ਨੇ, ਏਦੂੰ ਭੈਣੇ ਅਸੀਂ ਠੀਕ ਰੇਟ ਦੇ ਵਿੱਚ ਤਾਂ ਨਹੀਂ ਲਿਆਉਂਦੇ ਕਿਉਂਕਿ ਕੱਪੜੇ ਦੀ ਕੋਈ ਗਾਰੰਟੀ ਨਹੀਂ ਹੁੰਦੀ ਹੈਗੀ। ਐਵੇਂ ਤੁਹਾਡੇ ਹਨਾ ਸ਼ਰਿੰਕੇਜ ਹੋਈ ਜਾਵੇ, ਛਣੀ ਜਾਵੇ, ਕੁਛ ਵੀ ਹੋਈ ਜਾਵੇ, ਫਿਰ ਉਹਦੇ ਵਿੱਚ ਆਪਾਂ ਕੋਈ ਜ਼ਿੰਮੇਵਾਰ ਨਹੀਂ ਹੁੰਦੇ ਹੈਗੇ। ਵੈਸੇ ਦੇਖੋ, ਕੱਪੜੇ ਦੇ ਵਿੱਚ ਕੋਈ ਵੀ ਨਹੀਂ ਵੜਿਆ ਹੁੰਦਾ ਹੈਗਾ, ਪਰ ਜਿੰਨੇ ਵੀ ਅਸੀਂ ਇਹਦੇ ਵਿੱਚੋਂ ਕੋਈ ਵੀ ਚੀਜ਼ ਨਵੀਂ ਆਉਂਦੀ, ਇੱਕ ਅੱਧਾ ਸੂਟ ਸਟਿਚ ਕਰਕੇ ਕਰਵਾ ਕੇ ਦੇਖ ਜਾਂਗੇ, ਸਾਡੇ ਸੂਟ ਨੂੰ ਕੁਛ ਨਹੀਂ ਹੁੰਦਾ ਹੁੰਦਾ, ਕਿਉਂਕਿ ਵਾਸ਼ ਕਰਨ ਦਾ ਤਰੀਕਾ ਹਰ ਇੱਕ ਦਾ ਅਲੱਗ-ਅਲੱਗ ਹੁੰਦਾ ਹਨਾ। ਕਈ ਤਾਂ ਜਿੱਦਾਂ ਇੱਥੋਂ ਸੂਟ ਚਲਿਆ ਜਾਂਦਾ ਹੈ, ਸਿਲਾਈ ਹੋ ਕੇ ਵੀ ਜਾਂਦਾ ਹੈਗਾ, ਉੱਦਾਂ ਪਹਿਲਾਂ ਵਾਸ਼ ਕਰਕੇ ਪਾਉਂਦੇ ਨੇਗੇ। ਕਈ ਮਤਲਬ ਨਹੀਂ ਵਾਸ਼ ਕਰਕੇ ਪਾਉਂਦੇ, ਜਿੱਦਾਂ ਅਸੀਂ ਤਾਂ ਨਹੀਂ ਪਾਉਂਦੇ ਹੈਗੇ ਵਾਸ਼ ਕਰਕੇ, ਅਸੀਂ ਤਾਂ ਦੋ ਤਿੰਨ ਵਾਰ ਪਾ ਕੇ ਹਨਾ, ਬਾਹਰ ਅੰਦਰ ਕਿਹੜਾ ਗੰਦਾ ਹੁੰਦਾ ਹੁੰਦਾ, ਫਿਰ ਵਾਸ਼ ਕਰ ਦਿਆਂਗੇ, ਪਰ ਕੁਛ ਨਹੀਂ ਹੋਇਆ ਸਾਡੇ ਸੂਟਾਂ ਨੂੰ ਤਾਂ ਹਨਾ। ਤੁਸੀਂ ਮਾੜਾ ਜਿਹਾ ਧਿਆਨ ਨਾਲ ਮਤਲਬ ਹੱਥ ਨਾਲ ਮਸ਼ੀਨ ਵਗੈਰਾ 'ਚ ਨਾ ਸਿੱਟਿਆ ਕਰੋ ਜਾਂ ਥਾਪੀ ਥੁੱਪੀ ਨਾ ਲਾਇਆ ਕਰੋ ਕੱਪੜਿਆਂ ਤੇ, ਤੇ ਬਿਲਕੁਲ ਐਨ ਸੌਫਟ ਸ਼ੈਂਪੂ ਦੇ ਵਿੱਚ ਜਾਂ ਈਜੀ ਦੇ ਵਿੱਚ ਵਾਸ਼ ਕਰ ਲਿਆ ਕਰੋ, ਠੀਕ ਹੈ ਜੀ। ਇਹ ਹੈਗਾ ਜੀ ਜੋਰਜੱਟ ਦਾ ਪ੍ਰਿੰਟ ਵੀ ਯੈਲੋ ਕਲਰ ਦਾ, ਇਹ ਵੀ ਬੜਾ ਵਧੀਆ ਖਿੜਮਾ ਖਿੜਮਾ ਜਿਹਾ ਪ੍ਰਿੰਟ ਹੈਗਾ, ਨਾਲੇ ਰੇਟ ਵੀ ਠੀਕ ਨੇਗੇ, 1050 ਪ੍ਰਾਈਸ ਹੈਗਾ, ਬਿਲਕੁਲ ਰੇਟ ਜਾਇਜ਼ ਦੇ ਵਿੱਚ ਲੈ ਕੇ ਆਏ ਹੈਗੇ ਆਪਾਂ ਸੂਟ। ਲੈ ਲਓ, ਇਹ ਵਾਲਾ ਲੈ ਲਓ, ਸੋਹਣਾ ਬਹੁਤ ਹੈ। ਆ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ, ਲਓ ਜੀ। ਠੀਕ ਹੈ ਜੀ, ਪੀਚ ਕਲਰ ਦੇ ਵਿੱਚ, ਇਹਦੇ ਨਾਲ ਦੁਪੱਟਾ ਡਾਈ ਹੋਣ ਲਈ ਗਿਆ ਹੋਇਆ ਹੈਗਾ। ਤੁਹਾਨੂੰ ਉਹ ਵੀ ਸ਼ੋਅ ਕਰ ਦਾਂਗੇ ਵੀ ਅਸੀਂ ਕਿੱਦਾਂ, ਸ਼ੋਅ ਤਾਂ ਅਸੀਂ ਵੀ ਕਰ ਦਿਆ ਕਰੀਏ ਨਾ ਵੀ ਕਿੱਦਾਂ ਅਸੀਂ ਲੈਸ ਲਵਾਈ ਹੈਗੀ, ਕਿਵੇਂ ਅਸੀਂ, ਜਿਵੇਂ ਆਹ ਦੇਖੋ, ਆਹ ਹੁਣ ਲੈਸਾਂ ਲੱਗੀਆਂ ਪਈਆਂ ਨੇਗੀਆਂ, ਇੱਧਰ ਪੋਲੀਥੀਨ ਦੇ ਵਿੱਚ ਲੈਸਾਂ ਵਾਲੇ ਦੁਪੱਟੇ ਰੈਡੀ ਹੋ ਕੇ ਆਏ ਨੇ, ਸਟਿਚਿੰਗ ਵਾਲੇ ਕਾਫੀ ਸੂਟ ਪਏ ਨੇਗੇ, ਪਰ ਇੰਨੀ ਮਤਲਬ ਸਾਡੇ ਲਈ ਆਹ ਸਟਾਕ ਹੈ, ਜਿੱਦਾਂ ਅਸੀਂ ਡੇਲੀ ਹਨਾ ਭੈਣਾਂ ਮੰਗਦੀਆਂ ਨੇਗੀਆਂ, ਉਹਨਾਂ ਨੂੰ ਚਾਹੀਦੇ ਹੁੰਦੇ ਨੇ, ਇਹ ਵੀਡੀਓ ਪੈ ਜੇ ਉਹੀ ਬਹੁਤ ਹੈਗੀ। ਉਹ ਸਾਡੇ ਤੋਂ ਇੰਨੀ ਵੀਡੀਓ ਸਿਲਾਈ ਵਾਲਿਆਂ ਦੀ ਜਾਂ ਜਿੱਦਾਂ ਉਹ ਘੱਟ ਹੀ ਪੈਂਦੀ ਹੈਗੀ ਸਟਿਚਿੰਗ ਵਾਲਿਆਂ ਦੀ। ਕਲਰ ਇਹ ਵੀ ਸੋਹਣਾ ਹੈਗਾ, ਦੁਪੱਟਾ ਤੁਹਾਨੂੰ ਮੈਂ ਜ਼ਰੂਰ ਦਿਖਾ ਦੂੰਗੀ, ਕੋਈ ਗੱਲ ਨਹੀਂ। ਜਿਹੜਾ ਇਹ ਵਾਲਾ ਸੂਟ ਹੈ, ਇਹ ਕਾਟਨ ਸਿਲਕ ਦੇ ਵਿੱਚ ਸੂਟ ਹੈ, ਕਾਫੀ ਜ਼ਿਆਦਾ ਸੇਲ ਹੋਇਆ ਹੈਗਾ। ਆਪਣੇ ਲਵੇ ਵੀ ਸਿਲਾਈ ਕੀਤੇ ਹੋਏ ਪਏ ਨੇ ਸੂਟ, ਬਿਨਾਂ ਸਿਲਾਈ ਤੋਂ ਵੀ ਗਏ ਨੇਗੇ। ਜਿਹੜਾ ਇਹਦਾ ਆਲ ਓਵਰ ਦਾ ਪ੍ਰਾਈਸ ਹੈਗਾ 2650 ਹੈਗਾ, ਪਰ ਇਹ ਆਲ ਓਵਰ ਹੀ ਸੋਹਣਾ ਲੱਗੂਗਾ। ਦੇਖੋ, ਜਿੱਦਾਂ ਤੁਹਾਨੂੰ ਚਾਹੀਦਾ ਰੱਖੜੀਆਂ ਵਗੈਰਾ ਲਈ ਤਾਂ ਆਪਣਾ ਫਾਸਟਲੀ ਆਰਡਰ ਕਰ ਦਿਓ। ਮਤਲਬ ਕੱਲ੍ਹ ਨੂੰ ਸੈਟਰਡੇ ਆ, ਕੱਲ੍ਹ ਨੂੰ ਅਸੀਂ ਕੋਰੀਅਰ ਕਰ ਦਾਂਗੇ, ਫਿਰ ਸੰਡੇ ਕੋਰੀਅਰ ਨਹੀਂ ਹੁੰਦੇ ਹੈਗੇ, ਫਿਰ ਮੰਡੇ ਤੋਂ ਚਾਲੂ ਹੋਊਗੀ ਗੱਲ। ਜਿਹੜੀਆਂ ਭੈਣਾਂ ਨੂੰ ਵੀ ਅੱਜ ਸੂਟ ਪਸੰਦ ਆਉਂਦੇ ਨੇ, ਫਟਾਫਟ ਆਪਣਾ ਕੋਰੀਅਰ ਕਰ ਦਿਓ ਤਾਂ ਕਿ ਅਸੀਂ ਪਾਰਸਲ ਲਗਾ ਦਈਏ ਕੱਲ੍ਹ ਨੂੰ, ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।